ਸਾਰੇ ਖਾਲਸਾ ਜੀ, ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ ਕੇ ਤੇ ਸੌ ਕੁ ਕਦਮ ਤੇ ਬੋਲਦਾ ਸ਼ੇਰ ਅਲੀ, ਸੁਣ ਲੋ ਇੱਕ ਅਰਜ਼ ਖਾਲਸਾ, ਹੁੰਦੇ ਐ ਸਿੰਘ ਬਲੀ। ਸੂਰਮਾ ਹੈ ਜੇ ਕੋਈ ਕਾਫਲੇ ਸਾਰੇ ਚੋਂ, ਕੱਢ ਕੇ ਤੇ ਲੈ ਜੋ ਸਿੰਘੋ ਗਊਆਂ ਨੂੰ ਗਾਰੇ ਚੋਂ, ਕੱਢ ਕੇ ਤੇ ਲੈ ਜੋ ਖਾਲਸਾ। ਇਸੇ ਪਿੰਡ ਵਿੱਚ ਘੇਰੀਆਂ ਸਿੱਖਾਂ ਦੀਆਂ ਕੰਨਿਆ ਹੈ, ਧਰਤੀ ਅਸਮਾਨ ਖੜੋਤਾ ਕਿਸੇ ਦਾ ਬੰਨਿਆ। ਧਰਮੀ ਹੈ ਮਿਲਦੇ ਵਿਰਲੇ ਪਾਲੇ ਸੰਸਾਰੇ ਚੋਂ, ਕੱਢ ਕੇ ਤੇ ਲੈ ਜੋ ਸ਼ੇਰੋ ਗਊਆਂ ਨੂੰ ਗਾਰੇ ਚੋਂ, ਕੱਢ ਕੇ ਤੇ ਲੈ ਜੋ ਖਾਲਸਾ।